ਉਪਨਾਏ ਗੋਲਡੀ ਸਿਮਰਤ ਖੰਗੂੜਾ ਇਹ ਸ਼ਰੀਰ ਦੋ ਹੈ ਝਾਂ ਨੱਚ ਆਤਮਾ ਕੀ ਇਹਰੇ ਬਿਨਾਂ ਨਹੀਂ 살ਦਾ ਉਹ ਇਹਰੇ ਬਿਨਾਂ ਨਹੀਂ 살ਦਾ ਮੇਰੇ ਨਾਲ ਬਹੁਤ ਝਗੜੇ ਹੈ ਮੇਰੇ ਨਾਲ ਬੜੇ ਲੜੇ ਹੈ ਬੜੀ ਗੁੱਸੇ ਹੈ ਪਰ ਮੈਨੂੰ ਪਿਆਰ ਵੀ ਉਹ ਨਹੀਂ ਕਰਦੇ ਆ ਆਪਾਂ ਨਾਲ ਪਹਿਲਾ ਬੰਦਾ ਲੜਦਾ ਹੈ ਗੁੱਸੇ ਹੁੰਦਾ ਚੀਕਾ ਮਾਰਦਾ ਫਿਰ ਉਹਨੂੰ ਹੀ ਗਲੇ ਲਾਉਂਦਾ ਰਾਜੋ ਜਿੰਦਾਬਾਦ ਜਿੰਦਾਬਾਦ ਆਪਣੇ ਜਿੰਦਾਬਾਦ ਨਾਲ ਬਸ ਸਿਮਰ ਰਾਜਾ ਬ੍ਰਿੰਗ ਜਿੰਦਾਬਾਦ ਰਾਜਾ ਬ੍ਰਿੰਗ ਜਿੰਦਾਬਾਦ ਰਾਜਾ ਬ੍ਰਿੰਗ ਜਿੰਦਾਬਾਦ ਕਿਆਸ ਪਾਰਟੀ ਜਿੰਦਾਬਾਦ ਦੂਜਾ ਕੀਰਾ ਜਿੰਦਾਬਾਦ ਹੰਮੀਰ ਗੋਲਡ ਜਿੰਦਾਬਾਦ ਦੇਖਿਆ ਗੋਲਡ ਦਾ ਨਾਰਾ ਸਭ ਤੋਂ ਮਹਾਨ ਹੈ ਸਿਮਰ ਫਗੂੜਾ ਜਿੰਦਾਬਾਦ ਸੁ ਕਹਿੰਦਾ ਕਹਿੰਦਾ मतलब ਮੈਂ ਇੱਕ ਖੇੜਾ ਸਾਹਿਬ ਕਹਿਣਾ ਚਾਹੂੰਗਾ ਤੁਹਾਨੂੰ ਕਿ ਜਿਹੜਾ ਮੈਂ ਨਦੀ ਵਕਾਲਤ ਨਹੀਂ ਕੀਤੀ ਮੈਂ ਇਸ ਗੱਲ ਦੀ ਮਾਫੀ ਮੰਗਦਾ ਇਹ ਮੰਗਦੀ ਵਰਤੀ ਅੱਗ ਦੇ ਵਿੱਚ ਜਦੋਂ ਸਾਰੇ ਛੱਡ ਕੇ ਮੈਦਾਨ ਪਾ ਜੀ ਉਦੋਂ ਦੋਵਾਂ ਨੇ ਮੀਆਂ ਬੀਬੀ ਨੇ ਕਿਹਾ ਕਿ ਨਾ ਬਈ ਤੂੰ ਸਾਨੂੰ ਜਿੱਥੇ ਹੁਕਮ ਲਾਏਗਾ ਅਸੀਂ ਉੱਥੇ ਖੜਾ ਕੇ ਤੁਝੋਂ ਲੜਾਂਗੇ ਮੈਨੂੰ ਡਰ ਸੀਗਾ ਵੀ ਇਹ ਕਹਿਣਗੇ ਅਸੀਂ ਕਿਉਂ ਲੜੀਏ ਚੋਂ

ਇਹਕ ਦਾ ਕੇ ਮੁਕਾਬਲਾ ਕੀਤਾ ਮੈਂ ਇਸ ਕਰਕੇ ਇਹ ਨਾਮ مشکور ہے کاپیدار ہے اور ਗੁਨੇਗਾਰ ਹੈ ਮੈਂ ਵਾਦਾ ਕੀਤਾ ਸੀ ਇਹਨਾਂ ਲੋਕਾਂ ਨੂੰ ਮੈਂ ਵਾਦਾ ਕੀਤਾ ਸੀ ਮੈਂ ਇਸ ਕਰ ਵੀ ਮਾਫੀ ਮੰਗਦ ਪਰਈ ਸਾਡੀ ਸਾਥ ਸੰਗਠਨ ਕਿ ਅੱਜ ਤੁਸੀਂ ਚੋਣ ਲੜ ਰਹੇ ਹੋ ਤੇ ਅਗਲੀ ਵਾਰੀ ਜਿਹੜੀ ਚੋਣ ਹੋਏਗਾ ਤੁਸੀਂ ਲੜੋ ਪਰ ਲੇਕਿਨ ਉਹ ਪਾਰਟੀ ਦਾ ਫੈਸਲਾ ਹੈ ਅਸੀਂ ਉਹਨਾਂ ਦੇ ਸਾਰੇ ਨਾਲ ਸਹਿਮਤ ਹੋਣੇ ਹੈ ਪਰ ਇਸ ਗੱਲ ਦਾ ਕਾਂਗਰਸ ਦਾ ਪ੍ਰਬੰਧ ਗੁਨੇਗਾਰ ਲੀਆ ਹੈ ਬਾਠ ਫੋਟੇ ਸਾਰਿਆਂ ਤੋਂ ਹੱਥ ਜੋੜ ਕੇ ਮਾਫੀ ਵੀ ਮੰਗਦਾ ਹੈ ਇਹਨ ਇੱਕ ਸ਼ਬਦ ਨਾਲ ਹਾਜ਼ਰੀ ਕਰਿਓ ਪਰਵਾਰ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਤੁਹਾਡਾ ਆਪਣਾ ਹਰਦੇਵ ਸਿੰਘ ਜੀ ਨੇ ਕਾਂਗਰਸ ਪਾਰਟੀ ਦੀ ਮਜ਼ਬੂਤੀ ਆਸੇ ਬਹੁਤ ਸਾਰਾ ਕੰਮ ਕੀਤਾ ਸਾਰੇ ਪਰਿਵਾਰ ਨੇ ਦਲਵੀਰ ਗੋੜੀ ਜੀ ਜ਼ਿਲ੍ਹਾ ਕਾਂਗਰਸ ਕਮੇਟੀ ਦੇ ਪ੍ਰਧਾਨ ਤੇ ਮੇਰੀ ਭੈਣ ਹਰਸਿਮਰਤ कौर ਖੰਬੂੜਾ ਮੈਂ ਉਹਨਾਂ ਦੋਸ਼ੀ ਨਹੀਂ ਆਂ ਔਰ ਗੁਨਾਹਗਾਰ ਨਹੀਂ ਤੁਹਾਡੇ ਭਰਾ ਨੂੰ ਜਿੰਨੇ ਮਰਜੀ ਗਿਲੇ ਸ਼ਿਫੇ ਦੇ ਸਾਥੀ ਪਰੇਂਖਾ ਜ਼ਰੂਰ ਕੇਣਾ ਛੋਣਾ ਇਸ ਮੱਚ ਤੋਂ ਕਿਉਂ ਭਰਾ ਨਹੀਂ ਹੁੰਦੇ ਜਿਹੜੀਆਂ ਆਪਣੀਆਂ ਭੈਣਾਂ ਨਾਲ ਵਫਾ ਨਹੀਂ ਕਰਦੇ ਔਰ ਗਰਦਾ ਨਹੀਂ ਕਰਦੇ ਮੈਂ ਉਹਨਾਂ 'ਚੋਂ ਨਹੀਂ ਐ ਸਮੇਂ ਦਾ ਮੂੜਾ ਹੈ ਸਮੇਂ ਦਾ ਸਮਾਂ ਹੈ ਉਹ ਸਮਾਂ ਆਪਣੇ ਆਪ ਕਦੇ ਨਾ ਕਦੇ ਕਰਵਟ ਲੈਣਾ ਔਰ ਹੌਲੀ-ਹੌਲੀ ਬੰਦੇ ਨੂੰ ਯਕੀਨ ਹੋ ਜਾਂਦਾ ਹੈ ਭਰਾਵਾਂ ਨਾਲ ਸੇ ਸ਼ਬਦੀ ਨਹੀਂ ਐ ਜਿਹੜੇ ਆਪਣੀਆਂ ਭੈਣਾਂ ਦੀ ਕਦਰਾਂ ਕੀਮਤਾਂ ਨੂੰ ਜਾਣਦੇ ਨਹੀਂ ਮੈਂ ਹੋ ਜਾ ਨਹੀਂ ਹੋ ਗਰੇ ਹੋ ਜਾ ਹੁੰਦਾ ਰਾਜਾ ਬੜੀ ਨੂੰ ਤੇ ਦਰੀਆਂ ਵਿਛਾਉਂਦਾ ਵਿਛਾਉਂਦਾ 42 ਸਾਲਾਂ ਦੀ ਉਮਰ ਦੇ ਵਿੱਚ ਕਾਂਗਰਸ ਦਾ ਪ੍ਰਧਾਨ ਨਹੀਂ ਬਣਦਾ ਸੀਗਾ ਬਹੁਤ ਹੀ ਸਤਕਾਰਯੋਗ ਸਾਡੀ ਬੀਬੀ ਬਾਲੀਆਂ ਜੀ ਰਾਹੁਲ ਕੱਠੜ ਜੀ ਜਗਰਸ਼ਨ ਖੋੜ ਜੀ ਮੇਰਾ ਭਰਾ ਜਿਲ੍ਹਾ ਸਾਡੇ ਪੰਜਾਬ ਦਾ ਜਨ ਸਿਕਤਰੀ ਸਿਕੰਦਰ ਸੰਦੀਪ ਸੰਧੂ ਸਾਹਿਬ ਬਹੁਤ ਸਤਕਾਰਯੋਗ ਮੇਰਾ ਛੋਟਾ ਭਰਾ ਤੇ ਭਾਨਜੀ ਸੁਨਾਮ ਨੂੰ ਰਿਪਰੈਜ਼ੈਂਟ ਕਰਦੇ ਆ ਬਹੁਤ ਸਤਕਾਰਯੋਗ ਸਾਡੇ ਸੀਨੀਅਰ ਕਾਂਗਰਸ ਦੇ ਆਗੂ ਸਭ ਦਾ ਐਮਐਲਏ ਸਿਧਿਆ ਸਾਹਿਬ ਮੇਰਾ ਪ੍ਰਾ ਹੈਂਰੀ ਸਾਹਿਬ ਹੋਣੇ ਹੋਣੇ ਬਹੁਤ ਭਾਵਕ ਸ਼ਬਦਾਂ ਦੇ ਵਿੱਚ ਮੇਰੇ ਵਾਸਤੇ ਬੋਲ ਕੇ ਗਏ ਨੇ ਸਾਡੇ ਕਮਾਲੂ ਸਾਹਿਬ